ਲੋ ਵੀ ਮਿੱਤਰੋ, ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਤਕਲੀਫ ਹੈ, ਚਾਹੇ ਦਰਦ ਹੈ, ਦਰਦ ਕਿਵੇਂ ਹੈ ਕਿ ਜਾੜ 'ਚ ਦਰਦ ਹੈ, ਪੱਥਰੀ ਦਾ ਦਰਦ ਹੈ, ਲੀਵਰ 'ਚ ਪ੍ਰੋਬਲਮ ਹੈ, ਸ਼ੂਗਰ ਹੈ ਜਾਂ ਕੋਈ ਹੋਰ ਬਿਮਾਰੀ ਹੈ, ਤਾਂ ਉਹਦਾ ਦੇਸੀ ਤਰੀਕੇ ਨਾਲ, ਦੇਸੀ ਦਵਾਈਆਂ ਨਾਲ ਹੱਲ ਹੈ। ਹੱਲ ਕਿੱਥੇ ਹੈ, ਕਿਹੜੇ ਵੈਦ ਦੇ ਕੋਲ ਹੈ, ਤਾਂ ਉਹ ਆਪਾਂ ਗੱਲਬਾਤ ਕਰਦੇ ਹਾਂ। ਵੈਦ ਜੀ ਹੋਰੀ ਬੈਠੇ ਨੇ ਤੇ ਆਜੋ ਉਹਨਾਂ ਨਾਲ ਗੱਲ ਕਰਦੇ ਹਾਂ, ਜਾਣਕਾਰੀ ਲੈਂਦੇ ਹਾਂ ਕਿ ਕਿਹੜੀ ਕਿਹੜੀ ਦਵ- ਲ- ਆਪਣੇ ਕਿਹੜੀ ਕਿਹੜੀ ਬਿਮਾਰੀ ਦਾ ਇਲਾਜ ਹੈ ਤੇ ਕਿਹੜੀ ਦਵਾਈ ਨਾਲ ਕਿਵੇਂ ਠੀਕ ਕੀਤਾ ਜਾਂਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਠੀਕ ਠਾਕ ਜੀ।
ਅੱਛਾ ਜੀ, ਆਪਣੇ ਕੋਲ ਕਿਹੜੀ ਕਿਹੜੀ ਬਿਮਾਰੀ ਦਾ ਇਲਾਜ ਹੈ ਜੀ?
ਬਾਈ ਜੀ, ਆਪਣਾ ਇੱਕ ਸੌ ਪੰਜ ਸਾਲ ਪੁਰਾਣਾ ਕੰਮ ਆ ਪਹਿਲਾਂ ਤਾਂ, ਤੀਜੀ ਪੀੜ੍ਹੀ ਹੋ ਗਈ।
ਅੱਛਾ ਜੀ। ਠੀਕ ਹੈ ਜੀ, ਯਾਨੀ ਕਿ ਆਪਣੇ ਦਾਦੇ ਪੜਦਾਦੇ ਕੰਮ ਕਰਦੇ ਆ ਰਹੇ ਸੀ।
ਦਾਦੇ ਪੜਦਾਦੇ, ਸਰਦਾਰ ਬਚਨ ਸਿੰਘ ਦਾਦਾ ਤੀ ਮੇਰਾ, ਤੇਜਾ ਸਿੰਘ ਬਾਪੂ ਜੀ ਤੇ ਮੇਰੇ।
ਅੱਛਾ ਜੀ। ਯਾਨੀ ਕਿ ਪੁਰਾਣੇ ਤੁਸੀਂ ਗ੍ਰੰਥ ਚੱਕੇ ਹੋਏ ਆ, ਉਹਨਾਂ ਦੇ ਵਿੱਚੋਂ ਤੁਸੀਂ ਇਹ, ਹਾਂਜੀ ਹਾਂਜੀ, ਉਹਨਾਂ ਦੇ ਵਿੱਚੋਂ ਤੁਸੀਂ ਇਹ।
ਹਾਂਜੀ ਹਾਂਜੀ, ਗ੍ਰੰਥਾਂ ਨਾਲੇ ਆ ਕੰਮ ਜੀ ਆਪਣਾ, ਬਾਪੂ ਜੀ ਦੇ ਗ੍ਰੰਥ ਤੇ। ਇਹਨੂੰ ਬਾਬੇ ਦੇ ਨਾਂ ਤੇ ਦੁਨੀਆ ਜਾਣਦੀ ਆ ਬਾਹਰ, ਬਾਬੇ ਦੇ ਨਾਂ ਤੇ ਸਰਦਾਰ ਤੇਜਾ ਸਿੰਘ ਜੀ ਵੈਦ, ਪਿੰਡ ਰਾਮਗੜ੍ਹ ਸੰਧੂਆਂ, ਜ਼ਿਲ੍ਹਾ ਸੰਗਰੂਰ, ਲਹਿਰੇ ਗਾਗੇ ਦੇ ਨਾਲ ਆ ਜੀ ਸਾਡਾ ਪਿੰਡ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਆਪਣੇ ਲਵੇ ਇਲਾਜ ਨੇ ਜੀ, ਜਿਵੇਂ ਮੰਨ ਕੇ ਚੱਲੋ ਜਾੜ ਦਰਦ, ਕਿੰਨੀ ਦਰਦ ਹੁੰਦਾ ਜਾੜ 'ਚ, ਪੰਜ ਮਿੰਟਾਂ ਤੋਂ ਪਹਿਲਾਂ ਦਰਦ ਬੰਦ,
ਅੱਛਾ ਜੀ। ਇਹ ਇਹ ਤਾਂ ਬਹੁਤ ਜ਼ਿਆਦਾ ਅੱਜ ਮੈਨੂੰ ਲੱਗਦਾ ਘਰ ਦੇ ਵਿੱਚ ਜੇ ਪੰਜ ਮੈਂਬਰ ਹੈ ਤਾਂ ਤਿੰਨ ਜਣਾਂ ਦੀ ਮੇਨ ਪ੍ਰੋਬਲਮ ਹੈ।
ਪੱਕਾ ਹੱਲ ਆ ਜੀ। ਜੇ ਤਾਂ ਕੋਈ ਉਰੇ ਪਵਾਊਗਾ ਤਾਂ ਤਾਂ ਫਰੀ ਆ ਜੀ।
ਹਾਂਜੀ।
ਜੇ ਕੋਈ ਸੀਸੀ ਮੈਂ ਮੰਗਵਾਊਗਾ, ਚਾਰ ਸੌ ਰੁਪਏ ਦੀ ਸੀਸੀ ਆ, ਪਾਰਸਲ ਦੇ ਪੈਸੇ ਲੱਗਣਗੇ ਜੇ ਮੰਗਵਾਉਂਦਾ।
ਅੱਛਾ ਜੀ। ਠੀਕ ਹੈ ਜੀ। ਯਾਨੀ
ਜੇ ਉਰੋਂ ਲੈ ਕੇ ਜਾਂਦਾ ਤਾਂ ਚਾਰ ਸੌ ਰੁਪਏ ਦੀ ਆ,
ਕਹਿਣ ਦਾ ਭਾਵ ਕਿ ਜੇ ਇੱਥੇ ਆਉਂਦਾ ਤਾਂ ਉਹ ਫ੍ਰੀ ਹੈ।
ਉਹ ਫਰੀ ਆ ਜੀ, ਪਾਵਾਂਗੇ ਉਹਦੇ, ਉਹਦੀ ਦਰਦ ਬੰਦ ਆ ਜੀ ਪੱਕੇ ਤੌਰ ਤੇ, ਪੱਕੀ ਜੀ ਗਰੰਟੀ।
ਠੀਕ ਹੈ ਜੀ। ਪੱਕੀ ਗੱਲ ਹੈ ਜੀ।
ਆਪਾਂ ਕਿਰਾਇਆ ਵੀ ਦੇ ਦਾਂਗੇ ਆਉਣ ਜਾਣ ਦਾ ਜੇ ਨਾ ਬੰਦ ਹੋਵੇ ਤੁਰ।
ਅੱਛਾ ਜੀ, ਇਹ ਜਾੜ ਦਰਦ ਦਾ ਜੀ। ਬਾਕੀ ਹੋਰ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਤੁਸੀਂ ਪੱਕਾ ਸ਼ਰਤੀਆ ਇਲਾਜ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਜੀ?
ਹਾਂਜੀ ਹਾਂਜੀ, ਸਰਤੀਆਂ ਦੇਖੋ ਜੀ, ਜਾੜ ਦਰਦ ਹੋ ਗਈ, ਇੱਕ ਉੱਲ ਹੁੰਦੀ ਹੈ ਜੀ ਇੱਥੇ ਅੱਖ ਦੇ ਵਿੱਚ ਦਰਦ ਜਾਂਦਾ, ਉਹਨੂੰ ਡਾਕਟਰ ਮਾਈਗ੍ਰੇਨ ਕਹਿੰਦੇ ਨੇਗੇ, ਪਰ ਮਾਈਗ੍ਰੇਨ ਨਹੀਂ, ਅਸੀਂ ਉੱਲ ਕਹਿੰਦੇ ਆ ਉਹਨੂੰ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਉੱਲ ਦਾ ਵੀ ਆਪਣੇ ਲਵੇ ਪੱਕਾ ਹੱਲ ਆ ਜੀ।
ਠੀਕ ਹੈ ਜੀ।
ਉਦੋਂ ਬਾਅਦ ਬਵਾਸੀਰ ਦਾ ਜੀ, ਕਿੰਨੀ ਪੁਰਾਣਾ ਚਾਹੇ, ਲੋਕ ਸੌ ਪਰਸੈਂਟ ਗਰੰਟੀ ਦਿੰਦੇ ਨੇ, ਅਸੀਂ ਇੱਕ ਸੌ ਵੀਹ ਦਿੰਦੇ ਹਾਂ ਜੀ ਵੀ ਬਵਾਸੀਰ ਦੀ।
ਅੱਛਾ ਜੀ। ਅੱਛਾ ਜੀ।
ਬਵਾਸੀਰ ਦਾ ਹੱਲ ਹੋ ਗਿਆ ਜੀ।
ਇਹ ਜੇ ਕ- ਕਹਿੰਦੇ ਸੁਣਨ ਚ ਆਇਆ ਕਿ ਕਾਫੀ ਤਰ੍ਹਾਂ ਦੀ ਹੁੰਦੀ ਹੈ, ਸਾਰੀਆਂ ਦਾ ਇਲਾਜ ਹੈ ਜੀ?
ਨਹੀਂ, ਇੱਕ ਨਹੀਂ ਹੁੰਦੀ ਇਕੱਲੀ, ਇੱਕ ਬਵਾਸੀਰ ਦਾ ਨਹੀਂ ਹੁੰਦਾ, ਬਾਕੀ ਚਾਰ ਬਵਾਸੀਰਾਂ ਦਾ ਹੱਲ ਆ ਜੀ ਸਾਡੇ ਲਵੇ।
ਹਾਂਜੀ। ਅੱਛਾ ਜੀ। ਅੱਛਾ, ਉਹ ਕਿਹੜੀ ਦਾ ਨਹੀਂ ਹੁੰਦਾ ਜੀ, ਉਹ ਆਪਾਂ ਦੱਸ ਸਕਦੇ ਹਾਂ?
ਹਾਂਜੀ, ਉਹਨੂੰ ਭਪੰਦਰ ਕਹਿੰਦੇ ਨੇ ਜੀ, ਭਪੰਦਰ।
ਅੱਛਾ ਜੀ। ਭਪੰਦਰ।
ਹਾਂਜੀ, ਉਹ ਬਵਾਸੀਰ ਦਾ ਹੱਲ ਨਹੀਂ, ਬਾਕੀ ਕੋਈ ਵੀ ਮਰਜ਼ੀ ਹੋਵੇ ਸਾਰਿਆਂ ਦਾ ਹੱਲ ਆ ਜੀ ਆਪਣੇ ਲਵੇ, ਪੱਕਾ ਜੀ ਗਰੰਟੀ ਨਾਲ।
ਅੱਛਾ ਜੀ। ਉਹਦਾ ਆਪਾਂ ਗਰੰਟੀ ਹੱਲ ਕਰਦੇ ਹਾਂ। ਠੀਕ ਹੈ ਜੀ।
ਅੱਛਾ ਜੀ, ਪਾਥਰੀ ਹੋ ਜੇ, ਪਾਥਰੀ ਪੰਜ ਐਮ ਐਮ ਤੱਕ ਉਹਦਾ ਵੀ ਹੱਲ ਹੈ ਜੀ।
ਅੱਛਾ ਜੀ। ਠੀਕ ਹੈ ਜੀ।
ਜੇ ਵੱਡੀ ਪਾਥਰੀ ਆ ਤਾਂ ਉਹਦੇ ਦਰਦ ਨਹੀਂ ਹੋਊਗਾ, ਪਰ ਨਿਕਲਦੀ ਨਹੀਂ ਉਹ, ਚਾਹੇ ਗੁਰਦੇ ਦੀ ਹੋਵੇ, ਪੰਜ ਐਮ ਐਮ ਤੱਕ ਆਪਣੀ ਗਰੰਟੀ ਹੈ ਜੀ ਪੱਕੀ, ਹੱਲ ਪੱਕਾ।
ਇਹ ਪਿੱਤੇ ਦੀ ਹੋਵੇ ਚਾਹੇ ਗੁਰਦੇ ਦੀ ਹੋਵੇ। ਠੀਕ ਹੈ ਜੀ।
ਉਸ ਤੋਂ ਬਾਅਦ ਆ ਗਿਆ ਜੀ ਲੀਵਰ।
ਅੱਛਾ ਜੀ।
ਲੀਵਰ ਦਾ ਤਾਂ ਸਾਡੇ ਲਈ ਪੱਕੀ ਹੱਲ ਆ, ਚਾਹੇ ਖੋਲ ਕੇ ਬੰਨ੍ਹਣ ਵਾਲਾ ਕੰਮ ਆ।
ਯਾਨੀ ਕਿ ਫਿਰ ਤਾਂ ਲੀਵਰ ਦੇ ਆਪਾਂ ਪੰਜਾਬੀ 'ਚ ਗੱਲ ਕਰੀਏ ਮਿਸਤਰੀ ਕਹਿ ਸਕਦੇ ਹਾਂ।
ਮਿਸਤਰੀ ਜੀ, ਲੀਵਰ ਦੇ ਮਿਸਤਰੀ।
ਠੀਕ ਹੈ ਜੀ।
ਹਾਂਜੀ, ਲੀਵਰ ਦੇ ਮਿਸਤਰੀ ਦੇ ਨਾਂ ਤੇ ਚੈਨਲ ਵੀ ਬਣਾਉਂਦਾ ਸੀ ਮੈਂ, ਪਰ ਬਣਾਇਆ ਨਹੀਂਗਾ।
ਅੱਛਾ ਜੀ, ਚਲੋ।
ਲੀਵਰ ਦਾ ਵੀ ਆਪਣੇ ਲਵੇ ਪੱਕਾ ਹੱਲ ਆ।
ਅੱਛਾ ਜੀ।
ਤੇ ਉਸ ਤੋਂ ਬਾਅਦ ਆ ਗਿਆ ਜੀ ਜਾੜ ਦਰਦ, ਸਿਰ ਦਰਦ, ਉੱਲਾਂ, ਪਾਥਰੀ। ਮੇਨ ਕੰਮ ਰਹਿ ਗਿਆ ਜੀ ਸਾਡਾ ਗਿਲਟੀ।
ਗਿਲਟੀ। ਅੱਛਾ ਜੀ।
ਗਿਲਟੀਆਂ ਕੀ ਹੁੰਦੀਆਂ ਨੇ? ਲੇਡੀਜ਼ ਦੀ ਛਾਤੀ 'ਚ ਗਿਲਟੀ ਬਣ ਜਾਂਦੀ ਆ, ਜਿਹਤੋਂ ਕਿ ਬਲੱਡ ਕੈਂਸਰ ਬਣਦਾ।
ਹਾਂਜੀ ਹਾਂ।
ਕੈਂਸਰ ਬਣਦਾ ਇਹ ਤੋਂ, ਤੇ ਉਹਦੇ ਵਿੱਚ ਚਾਹੇ ਸੁੰਡ ਵੀ ਪੈ ਜਾਣ ਬਾਈ ਜੀ, ਸਾਡੀ ਗਾਰੰਟੀ ਹੋਊਗੀ, ਪੱਕਾ ਹੱਲ ਕਰਾਂਗੇ, ਪਰ ਆਪਰੇਸ਼ਨ ਨਾ ਹੋਇਆ ਹੋਵੇ।
ਹਾਂਜੀ ਹਾਂਜੀ। ਠੀਕ ਹੈ ਜੀ।
ਦੇਖੋ, ਆਪਰੇਸ਼ਨ ਨਾ ਹੋਇਆ ਹੋਵੇ ਫੇਰ ਨਹੀਂ ਅਸੀਂ ਜ਼ਿੰਮੇਵਾਰੀ ਲੈਂਦੇ, ਉਹਦਾ ਪੱਕੀ ਹੱਲ ਆ ਸਾਡੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਆਪਣੇ ਲਵੇ ਨੁਕਤੇ ਨੇਗੇ, ਇਹਨਾਂ ਇਹੀ ਬਿਮਾਰੀਆਂ ਦਾ ਆਪਣੇ ਲਵੇ ਹੱਲ ਆ।
ਅੱਛਾ ਜੀ।
ਐਡਰੈਸ ਬਾਈ ਆਪਣਾ ਪਿੰਡ ਰਾਮਗੜ੍ਹ ਸੰਧੂਆਂ, ਜ਼ਿਲ੍ਹਾ ਸੰਗਰੂਰ, ਲਹਿਰੇ ਗਾਗੇ ਸ਼ਹਿਰ ਦੇ ਨਾਲ।
ਅੱਛਾ ਜੀ।
ਮੇਰਾ ਫੋਨ ਨੰਬਰ ਆ ਅਠਾਨਵੇਂ ਸੱਤ ਚੌਂਹਠ ਜ਼ੀਰੋ ਉਣਹੱਤਰ ਇਕੱਤੀ ਜੀ।
ਠੀਕ ਹੈ। ਇਹ ਬਾਕੀ ਜਿਹੜੀਆਂ ਤੁਹਾਡੇ ਕੋਲ ਇਹ ਜੜੀ ਬੂਟੀਆਂ ਸਾਰੀਆਂ ਦੇਸੀ ਹੈ, ਕੋਈ ਅੰਗਰੇਜ਼ੀ ਤਾਂ ਨਹੀਂ ਵਿੱਚ ਜੀ?
ਸਾਰੀਆਂ ਦੇਸੀ ਜੀ, ਸਾਰੀਆਂ। ਜੇ ਕੋਈ ਅੰਗਰੇਜ਼ੀ ਕਹਿ ਦੇ, ਲੱਖ ਰੁਪਈਆ ਇਨਾਮ ਦੇਵਾਂਗੇ ਜੀ।
ਹਾਂਜੀ। ਠੀਕ ਹੈ ਜੀ।
ਸਾਰੀਆਂ ਦੇਸੀ ਆ, ਕੈਮਰਾ ਮੈਨੂੰ ਕਹਿਣਾ ਵੀ ਕੈਮਰਾ ਮਾਰ ਲੈ, ਸਾਰੀਆਂ ਦੇਸੀ ਨੇ ਜੀ ਸਾਡੇ ਲਵੇ,
ਠੀਕ ਹੈ ਜੀ। ਯਾਨੀ ਕਿ ਆਪਾਂ ਦੇਸੀ ਤਰੀਕੇ ਨਾਲ ਹੀ ਆਪਾਂ ਇਲਾਜ ਕਰ ਰਹੇ ਹਾਂ, ਦੇਸੀ ਜੜੀ ਬੂਟੀਆਂ ਦੇ ਨਾਲ।
ਦੇਸੀ ਜੜੀ ਬੂਟੀਆਂ ਦੇ ਨਾਲ ਜੀ।
ਠੀਕ ਹੈ ਜੀ। ਲਓ ਵੀ ਸੱਜਣੋ, ਨੰਬਰ ਸਕਰੀਨ ਤੇ, ਨੰਬਰ ਤੇ ਕਾਲ ਕਰਕੇ ਤੁਸੀਂ ਵੈਦ ਜੀ ਨਾਲ ਜਾਣਕਾਰੀ ਸਾਂਝੀ ਕਰ ਸਕਦੇ ਹੋ। ਜੇ ਤੁਹਾਨੂੰ ਕਿਸੇ ਤਕਲੀਫ ਹੈ ਕਿਸੇ ਵੀ ਤਰ੍ਹਾਂ ਦੀ, ਤਾਂ ਵੈਦ ਜੀ ਇਹ ਗੱਲ ਕਹਿ ਰਹੇ ਕਿ ਇੱਕ ਸੌ ਇੱਕ ਪਰਸੈਂਟ ਸਾਡੀ ਗਰੰਟੀ ਹੈ। ਜੇ ਤੁਸੀਂ ਆ ਰਹੇ ਹੋ, ਆ ਕੇ ਵੀ ਲਿਜਾ ਸਕਦੇ ਹੋ ਦਵਾਈ ਇਹਨਾਂ ਤੋਂ, ਜਾਂ ਤੁਸੀਂ ਘਰੇ ਬੈਠੇ ਤਾਂ ਨੰਬਰ ਸਕਰੀਨ ਦੇ ਉੱਤੇ ਕਾਲ ਕਰਕੇ ਤੁਸੀਂ ਘਰੇ ਬੈਠੇ ਕੋਰੀਅਰ ਵੀ ਕਰਵਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਤੁਹਾਡਾ।
ਸਤਿ ਸਤਿ ਸ੍ਰੀ ਅਕਾਲ ਜੀ।